ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਲਾਲ ਸਿੰਘ ਕੋਲੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਘਰ ਤੋਂ ਦਿਖਾਈ ਦੀਆਂ ਨੇ, ਪਸ਼ੂ ਰੂਟੀਨ ਦੇ ਵਿੱਚ ਆਉਂਦੇ ਆ, ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਆਉਂਦਾ। ਅੱਜ ਦੋਸਤੋ ਤਿੰਨ ਨਗ ਤੁਹਾਨੂੰ ਟੋਟਲ ਦਿਖਾਉਣੇ ਆ, ਤਿੰਨੇ ਨਗ ਗੱਭਣ ਆ, ਤਿਆਰੀ ਆ ਦੋਸਤੋ। ਕਿੰਨੇ ਕਿੰਨੇ ਦਿਨ ਹਜੇ ਸਮਾਂ ਲੈ ਜਾਣਗੀਆਂ ਇਹ ਵਹਿੜਾਂ, ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਲਾਲ ਤੋਂ ਪੁੱਛ ਲਾਂਗੇ, ਜਾਣਕਾਰੀ ਲੈ ਲਾਂਗੇ। ਅੱਜ ਦੋਸਤੋ ਗਿਆਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ, ਟਾਈਮ ਕੋਈ ਸ਼ਾਮ ਦਾ ਤਿੰਨ ਕੁ ਵਜੇ ਦਾ ਸਮਾਂ ਹੈ। ਸੋ ਬਾਕੀ ਹਰ ਵਾਰ ਇੱਕ ਬੇਨਤੀ ਆਪਣੀ ਹੁੰਦੀ ਆ ਵੀ ਜਿਹੜਾ ਗੱਭਣ ਪਸ਼ੂ ਲੈ ਰਹੇ ਹੋ ਦੋਸਤੋ, ਤਿੱਪ ਕੇ ਚੌਂ ਥਾਨਾਂ ਦੀ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਤੇ ਜੇਕਰ ਦੋਸਤੋ ਕੋਈ ਪਸ਼ੂ ਸੋਇਆ ਸਵਾਇਆ ਕੋਈ ਵੀਰ ਲੈ ਕੇ ਜਾਂਦਾ ਤੇ ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਹੱਕ ਆ ਤੁਹਾਡਾ, ਤਸੱਲੀ ਜ਼ਰੂਰ ਕਰਿਆ ਕਰੋ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਹੋਰ ਸੁਣਾ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਠੀਕ ਆ ਵੀਰੇ, ਤੇ ਚੰਗਾ ਚੱਲੀ ਜਾਂਦਾ ਵਪਾਰ ਦਾ ਕੰਮ?
ਹਾਂਜੀ ਹਾਂਜੀ, ਬੜੀ ਮਿਹਰ ਆ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਬੜੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਗੁਰਲਾਲ ਵੀਰੇ ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ ਵੀ ਤਿੰਨ ਵੈੜਾਂ ਤੇ ਤਿੰਨੇ ਗੱਭਣ।
ਹਾਂਜੀ, ਤਿੰਨੇ ਗੱਭਣਾਂ ਵਾਂ ਵੱਛੀਆਂ, ਦੂਜਾ ਦੂਜਾ ਸੂਆ ਜੀ।
ਠੀਕ ਆ ਜੀ।
ਜੀ।
ਤੇ ਵੈਸੇ ਤਾਂ ਚਲੋ ਹਰ ਵਾਰ ਹੀ ਕਰਮਾਂ ਵਾਲੀਆਂ ਚੰਗੀਆਂ ਵਹਿੜਾਂ ਹੀ ਹੁੰਦੀਆਂ ਨੇ, ਕੋਈ ਪਸ਼ੂ ਚਲੋ ਮਾੜਾ ਤੇ ਆਪਾਂ ਨਹੀਂ ਕਹਿ ਸਕਦੇ, ਚੰਗੇ ਪਸ਼ੂ ਆਪਦੇ ਵੱਲੋਂ ਮੰਨ ਕੇ ਖਰੀਦਦੇ ਆਪਾਂ।
ਹਾਂਜੀ ਹਾਂਜੀ
ਤੇ ਫਿਲਹਾਲ ਦਿਨ ਤਿੰਨਾਂ ਵਹਿੜਾਂ ਦੀ ਗੱਲ ਕਰ ਲਈਏ ਤੇ ਹਫ਼ਤੇ ਹਫ਼ਤੇ ਦੇ ਅੰਦਰ ਸੂੰਦੀਆਂ ਕਿ ਕਿੱਦਾਂ?
ਸੰਧੂ ਸਾਹਿਬ, ਆਹ ਤੇ ਵੱਛੀ ਬਿਲਕੁਲ ਅੱਜ ਸੂਪੇ, ਸਵੇਰੇ ਸੂਪੇ ਤਿਆਰੀ ਤੇ ਆ ਜੀ।
ਜੀ
ਉਹ ਵੀ ਅੱਛੀ ਅਜੇ ਅੱਠ ਦਿਨ ਲੈ ਜੂਗੀ ਅਜੇ ਵੱਛੀ।
ਜੀ।
ਉਹ ਵੈੜ ਅਜੇ ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ।
ਹੂੰ ਲਓ ਵੀ ਦੋਸਤੋ, ਕੋਈ ਅੱਠ ਦਿਨ, ਕੋਈ ਦਸ ਦਿਨ, ਕੋਈ ਬਾਰਾਂ ਦਿਨ, ਇਹ ਸਮਾਂ ਹੈ।
ਜੀ
ਤੇ ਆਓ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਸਾਂਝੀ ਕਰਦੇ ਹਾਂ ਦੋਸਤੋ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਅੱਛਾ ਵੀਰ ਗੁਰਲਾਲ, ਪਹਿਲੇ ਨੰਬਰ ਤੋਂ ਆਪਾਂ ਇਸ ਬਲੈਕ ਰੰਗ ਦੀ ਵੈੜ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਤੇ ਇਹਦਾ ਕ੍ਰੋਸ ਆਂਗੀ ਮੈਨੂੰ ਲੱਗਦਾ ਪਿਆ ਸਾਹੀਵਾਲ ਕ੍ਰੋਸ ਹੀ ਆ।
ਇਹ ਸਾਹੀਵਾਲ ਦਾ ਕ੍ਰਾਸ ਆ ਸੰਧੂ ਸਾਹਿਬ।
ਓਕੇ।
ਹਾਂਜੀ।
ਤੇ ਸੂਆ ਵੀਰ ਕਿੰਨਵਾਂ ਹੋਊਗਾ?
ਇਹ ਪਿਓਰ ਦੂਜਾ ਸੂਆ, ਛੇ ਦੰਦ ਦਾ, ਮੂੰਹੋਂ ਛਿੱਗੀ ਆ ਜੀ।
ਓਕੇ।
ਜੀ।
ਲਓ ਦੋਸਤੋ, ਸੂਆ ਦੂਜਾ ਇਹ ਵੈੜ ਜਿਹੜੀ ਆ ਸੂਣ ਜਾ ਰਹੀ ਆ ਤੇ ਮੂੰਹੋਂ ਛਿੱਗੀ ਆ, ਪਿਓਰ ਵੀਰਾਂ ਦਾ ਛਿੱਗੀ ਆ, ਕੰਨੀ ਵਾਲੇ ਦੰਦ ਖੜੇ ਫਿਰ ਉਸੇ ਤਰ੍ਹਾਂ ਹੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ।
ਜੀ।
ਲਓ ਦੋਸਤੋ, ਇੱਕ ਵਾਰੀ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਜ਼ਰੂਰ ਦਿਖਾ ਦਾਂ, ਪੂਰਾ ਸਟਰਕਚਰ ਆਪਾਂ ਇਸ ਵੈੜ ਦਾ ਦਿਖਾ ਦਈਏ। ਆਹ ਕਰੋ ਚੈੱਕ ਜੀ, ਆਹ ਲਓ। ਠੀਕ ਆ। ਤੇ ਗੁਰਲਾਲ ਵੀਰੇ, ਸੂਣ ਦੇ ਦਿਨ ਵੈਸੇ ਕੋਈ ਦੋ ਚਾਰ ਦਿਨ ਕਿ ਜ਼ਿਆਦਾ ਸਮਾਂ?
ਸੰਧੂ ਸਾਹਿਬ ਬਸ ਤਿਆਰੀ ਤੇ ਹੀ ਆ, ਵੇਖੋ ਪਰਮੇਸ਼ਰ ਦੇ ਰੰਗ ਆ, ਗੱਭਣ ਅੱਜ ਸੂਪੇ ਸਵੇਰੇ ਸੂਪੇ ਤਿਆਰੀ ਤੇ ਆ ਬਿਲਕੁਲ।
ਹਾਂ, ਵੈਸੇ ਹੈ ਤਿਆਰੀ ਆ ਹਨਾ, ਕੋਈ ਹੋ ਸਕਦਾ ਸਫ਼ਰ 'ਚ ਜਾਂਦਿਆਂ ਸੂ ਵੀ ਸਕਦਾ ਪਸ਼ੂ।
ਹਾਂਜੀ ਜੀ। ਜੇ ਤੇ ਇੱਥੇ ਦਿਹਾੜੀ ਰਹਿ ਜਾਂਦੀ ਕਰਮਾਂ ਵਾਲੀ, ਫਿਰ ਤੇ ਹੋ ਸਕਦਾ ਪੰਜ ਚਾਰ ਦਿਨ ਕੱਢ ਜੇ, ਤੇ ਜੇ ਸਫ਼ਰ ਤੇ ਜਾਂਦੀ ਹੈ ਕਿਤੇ ਤੇ ਉਹ ਤਰ੍ਹਾਂ ਛੇਤੀ ਕੀਤਾ ਨਹੀਂ ਸੂੰਦੀ।
ਹੂੰ
ਬਾਕੀ ਚਲੋ ਗਾਂ ਮਾਲਕ ਦੇ ਰੰਗ, ਸੂਣ ਤੇ ਆਈ, ਹੁਣ ਸੂਣਾ ਹੀ ਹੈ ਡੰਗ 'ਚ।
ਬਿਲਕੁਲ ਜੀ, ਬਿਲਕੁਲ।
ਜੀ
ਚਲੋ ਠੀਕ ਆ, ਬਹੁਤ ਸੋਹਣੀ ਵੱਛੀ ਆ, ਵੈੜ ਚੰਗੀ ਆ ਦੋਸਤੋ।
ਹਾਂਜੀ।
ਦੂਜਾ ਸੂਆ, ਮੂੰਹੋਂ ਛੇ ਦੰਦ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਕੱਦ ਕੁੱਦ ਵੀ ਕੋਈ ਵੀਰ ਮੀਡੀਅਮ ਮੰਨ ਕੇ ਵੀ ਸੌਦਾ ਕਰ ਲੂਗਾ। ਪੁੱਠੇ ਵਾਲੇ ਪਾਸਿਓਂ ਉਚਾਈ ਆ ਪੂਰੀ, ਠੀਕ ਆ ਜੀ, ਅੱਗੋਂ ਨਿਵਾਣ ਪਿੱਛੋਂ ਉਚਾਈ ਆ। ਸਟਰਕਚਰ ਵੈੜ ਦਾ ਬਹੁਤ ਸੋਹਣਾ ਤੇ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਥੱਬਿਆਂ ਦੇ ਥੱਬੇ ਕਰਮਾਂ ਵਾਲੀ ਵਲੀ ਬੈਠੀ ਆ।
ਤੇ ਹਾਈਟ ਕੱਦ ਨੂੰ ਵੇਖਦੇ ਹੋਏ ਦੋਸਤੋ ਆਰਡਰ ਤੇ ਜਦੋਂ ਆਪਾਂ ਜਾਂਦੇ ਆ ਤੇ ਬਹੁਤ ਸੋਹਣਾ ਜਿਹੜਾ ਦੋਸਤੋ ਵਿਖਾਲਾ ਹੈਗਾ। ਥਣ ਥੁਣ ਪੂਰਾ ਮੁੱਠੀ ਆ। ਨਾਰਮਲ ਦਰਮਿਆਨੀਆਂ ਜਿਹੜੀਆਂ ਭਲਾਂ ਦੋਸਤੋ ਥੋੜੀਆਂ ਬਾਦੀਆਂ ਵੇਖਣ ਦੇ ਵਿੱਚ ਤੁਹਾਨੂੰ ਨਜ਼ਰ ਜ਼ਰੂਰ ਆਉਣਗੀਆਂ ਪਸ਼ੂਆਂ ਦੇ। ਵੈਸੇ ਜਿਹੜਾ ਪਸ਼ੂ ਚਲੋ ਪਹਿਲਣ ਦੂਜਣ ਪਸ਼ੂ ਆ, ਜਦੋਂ ਸੂੰਦੇ ਆ ਵੈਸੇ ਨਾਰਮਲੀ ਭਲਾਂ ਵੀ ਪਾ ਜਾਂਦੇ ਆ, ਠੀਕ ਆ ਜੀ। ਫਿਲਹਾਲ ਥਣ ਥੁਣ ਦੀ ਲੰਬਾਈ ਮੁੱਠੀ ਆ, ਠੀਕ ਆ। ਲਾਲ ਆਰਡਰ ਦੇ ਵਿੱਚ ਆ ਕਰੋ ਚੈੱਕ ਜੀ। ਤੇ ਕ੍ਰੋਸ ਪਣ ਦੇ ਵਿੱਚ ਆ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਠੀਕ ਹੈ ਜੀ। ਵੈਸੇ ਆਲਮੋਸਟ ਤਿਆਰੀ ਆ, ਪੂਰੀ ਤਿਆਰੀ ਆ। ਅੱਜ ਭਲਕ ਦੋਸਤੋ ਸੂ ਵੀ ਸਕਦੀ ਆ, ਰਾਤ ਹੋਵੇ ਚਾਹੇ ਦਿਨ ਹੋਵੇ ਸੂ ਸਕਦੀ ਆ, ਠੀਕ ਆ ਜੀ। ਤੇ ਬਾਕੀ ਵੀਰ ਗੁਰਲਾਲ ਤੋਂ ਆਪਾਂ ਰੇਟ ਪੁੱਛ ਲਈਏ। ਗੁਰਲਾਲ ਭਾਈ ਕੀ ਮੰਗ ਕਰਾਂਗੇ, ਡਿਮਾਂਡ ਕੀ ਕਰਾਂਗੇ ਜੀ?
ਸੰਧੂ ਸਾਹਿਬ ਮੁੱਲ ਐਵੇਂ ਪੈਂਹਠ ਸੱਤਰ ਕਰੀ ਜਾਈਏ, ਆਪਾਂ ਮੁੱਲ ਗਲਤ ਨਹੀਂ ਕਰਨੇ।
ਜੀ
ਆਈ ਵਾਰੀ ਜਾਇਜ਼ ਹੀ ਮੁੱਲ ਕਰੀ ਤੇ ਦਸ ਮਿੰਟਾਂ 'ਚ ਮਾਲ ਵਿਕ ਜਾਂਦਾ ਮਹਾਰਾਜ ਦੀ ਮਿਹਰ ਨਾਲ।
ਸਹੀ ਆ ਜੀ,
ਮੁੱਲ ਐਵੇਂ ਸੱਠ ਪੈਂਹਠ ਕਰੀ ਜਾਈਏ ਫਾਇਦਾ ਨਹੀਂ। ਜੈਸ ਨੂੰ ਆਪਾਂ ਪਚਵੰਜਾ ਹਜ਼ਾਰ ਦੀ ਵੱਛੀ ਦੇਣੀ ਹੈ, ਉਹਦੇ ਚੋਂ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ ਜੀ, ਖੁੱਲਾ ਹੀ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ ਆ।
ਓਕੇ ਪਚਵੰਜਾ ਚੋਂ।
ਤੁਹਾਨੂੰ ਪਤਾ ਆਪਣਾ ਵੀ ਕੋਈ ਸੱਜਣ ਫੋਨ ਕਰਦਾ ਤੇ ਫੋਨ ਤੇ ਐਡਜਸਟਮੈਂਟ ਕਰ ਲਈਦੀ, ਉਸ ਹਿਸਾਬ ਨਾਲ ਕਿਰਾਏ ਭਾੜੇ ਦੀ ਵੰਡ ਲਾ ਲਈਦੀ ਜਿਹੜਾ ਦੂਰੋਂ ਸੱਜਣ ਲੈਂਦਾ ਵਾ ਮਾਲ ਡੰਗਰ ਜੀ।
ਹੂੰ ਹੂੰ ਲਓ ਵੀ ਦੋਸਤੋ ਪਚਵੰਜਾ ਹਜ਼ਾਰ ਡਿਮਾਂਡ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਜ਼ਰੂਰ ਹੋਊਗਾ। ਜਿਹੜਾ ਕੋਈ ਵੀਰ ਖਰੀਦਦਾਰ ਆਉਂਦਾ ਘਰੇ ਤੇ ਕਾਲ ਕਰਿਓ, ਫੋਨ ਕਰਿਓ, ਆਣ ਕੇ ਆਪਦੀ ਨਰਕ ਪਰਖ ਕਰ ਰਹੇ ਹੋ, ਬਾਕੀ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਫੇਰ ਤੁਸੀਂ ਦੇਖ ਲਓ। ਆ ਲਓ, ਠੀਕ ਆ ਜੀ। ਲੈ ਵੀ ਗੁਰਲਾਲ ਭਾਈ ਜਿਹੜੀ ਅਗਲੀ ਆਪਣੇ ਕੋਲ ਆਹ ਵੈੜ ਆ ਗਈ ਆ, ਇਹ ਕਿਸ ਬਰੀਡ 'ਚ ਆ?
ਹਾਂਜੀ ਹਾਂਜੀ,
ਜਰਸੀ ਕ੍ਰਾਸ ਹੀ ਆ,
ਇਹ ਸੰਧੂ ਸਾਹਿਬ ਜਰਸੀ ਕ੍ਰਾਸ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਗੱਬਣ ਗੱਬਣ ਇਹ ਅਜੇ ਅੱਠ ਦਿਨ ਲੈਂਦੀ ਆ ਬੱਚੀ ਜੀ।
ਇਹ ਵੀ ਗੱਭਣੀ ਆ, ਅੱਠ ਕੁ ਦਿਨ,
ਜੀ ਅਜੇ ਚੌਂ ਥਣਾਂ ਚ ਗੁੰਦਾ ਹੀ ਆਉਂਦੀ ਕਰਮਾਲੀ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਅੱਠ ਕੁ ਦਿਨ ਹਜੇ ਕੱਢਦੀ ਆ, ਠੀਕ ਆ। ਕੱਦ ਚੰਗਾ, ਮੀਡੀਅਮ ਤੋਂ ਜਿਹੜੀ ਉੱਚੀ ਆ, ਮੀਡੀਅਮ ਹਾਈਟ ਵਿੱਚ ਵਿਚਾਲੇ ਸਾਈਜ਼ ਤੋਂ ਥੋੜੀ ਜਿਹੀ ਉੱਚੀ ਆ, ਠੀਕ ਆ ਜੀ। ਵੱਡੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਮੰਨ ਕੇ ਵੀ ਸੌਦਾ ਕਰ ਸਕਦਾ। ਆ ਲਓ, ਬਾਕੀ ਲਾਉਣਾ ਲੂਣਾ ਸਟਾਰਟ ਹੋਈ ਹੈ ਦੋਸਤੋ, ਜਿੰਨਾ ਵੀ ਆ ਲਾਏ ਬਣਾਏ ਪਈ ਆ, ਕਰਮਾਂ ਵਾਲੀ ਲੜਾਂ ਲੂੜਾਂ ਤੁਹਾਨੂੰ ਜਿਹੜੀਆਂ ਢਿੱਲਾਂ ਨਜ਼ਰ ਆਉਣਗੀਆਂ। ਆ ਲਓ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਆ। ਸੋ ਥਣ ਦੀ ਲੰਬਾਈ ਦੱਸਣਾ ਵੀ ਜਿਹੜਾ ਦੋਸਤੋ ਮੇਰਾ ਫਰਜ਼ ਆ, ਹਰ ਇੱਕ ਕਵਰੇਜ ਦੇ ਵਿੱਚ ਆਪਾਂ ਤੁਹਾਨੂੰ ਲੰਬਾਈ ਥਣ ਦੀ ਸਾਈਜ਼ ਦੱਸੀਦਾ ਵੀ ਹੱਥੀ ਚਵਾਈ ਵਾਲਾ ਥਣ ਆ। ਤੇ ਬਿਲਕੁਲ ਜਿਹੜਾ ਦੋਸਤੋ ਸੂਣ ਤੋਂ ਬਾਅਦ ਪਸਮਾ ਤੋਂ ਬਾਅਦ ਜਿਹੜਾ ਥਣ ਆ ਪੂਰਾ ਮੁੱਠੀ ਬਣ ਕੇ ਸਾਹਮਣੇ ਆਊਗਾ, ਠੀਕ ਆ। ਤੇ ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਫੋਟ ਛਾਂਗ ਐਕਸਟਰਾ ਤੁਹਾਨੂੰ ਨਜ਼ਰ ਨਹੀਂ ਆਊਗੀ, ਠੀਕ ਆ ਜੀ। ਤੇ ਕੱਦ ਚੰਗਾ, ਸੋਹਣੇ ਕੱਦ ਕਾਠ ਦੇ ਵਿੱਚ। ਨਾਰਮਲ ਆਪਾਂ ਜਰਸੀ ਵਹਿੜਾਂ ਦੇਖਦੇ ਆ ਜ਼ਿਆਦਾਤਰ ਰੈੱਡ ਬਰਾਊਨ ਕਲਰ ਦੇ ਵਿੱਚ, ਤੇ ਕੰਬੀਨੇਸ਼ਨ ਇਹਦਾ ਵੀ ਬਲੈਕ ਤੇ ਬਿਲਕੁਲ ਬਰਾਊਨ ਰੈੱਡ ਜਿਹਾ ਕੰਬੀਨੇਸ਼ਨ ਹੈਗਾ ਦੋ ਕਲਰ ਦਾ। ਤੇ ਖੋਲ ਕੇ ਗੁਰਲਾਲ ਬਾਈ ਤੋੜ ਕੇ ਦਿਖਾ ਦਈਏ ਵੀ, ਠੀਕ ਹੈ ਜੀ। ਕੱਦ ਮੀਡੀਅਮ ਤੋਂ ਜਿਹੜਾ ਪਲੱਸ ਹਾਈਟ ਆ, ਮੀਡੀਅਮ ਤੋਂ ਜਦੋਂ ਆਪਾਂ ਥੋੜ੍ਹਾ ਜਿਹਾ ਉੱਪਰ ਪਸ਼ੂ ਦੇਖਦੇ ਆ, ਵੱਡੀਆਂ ਵਹਿੜਾਂ ਦੇ ਵਿੱਚ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਵੈਸੇ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ, ਨਾ ਬਾਹਲੀ ਵੱਡੀ ਹੈ ਤੇ ਨਾ ਹੀ ਦਰਮਿਆਨੀ, ਵਿੱਚ ਵਿਚਾਲਾ ਸਾਈਜ਼ ਆ।
ਲਓ ਜੀ, ਸੋ ਅੱਠ ਕੁ ਦਿਨ ਗੁਰਲਾਲ, ਘੱਟੋ ਘੱਟ ਵੀ ਅੱਠ ਕੁ ਦਿਨ।
ਸੰਧੂ ਸਾਹਿਬ ਅੱਠ ਤੋਂ ਦਸ ਦਿਨ ਲੈ ਜੂਗੀ, ਅਜੇ ਵੱਛੀ ਬੰਦੀ ਬੜੀ ਆ। ਹਾਂਜੀ ਪੂਰਾ ਜੀ ਪੂਰਾ।
ਹਾਂ, ਖੁੱਲਣਾ ਖੱਲਣਾ ਪੂਰਾ ਥੱਲਿਓ ਹਨਾ।
ਪਹਿਲੇ ਸੂਏ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਵਾ, ਐਰ ਕੀ ਉਮੀਦ ਕਰ ਸਕਦੇ ਹਾਂ ਸਿਆਲ ਸੂਲ ਵਾ ਦੁੱਧ ਸਤਾਰਾਂ ਅਠਾਰਾਂ ਕਿਲੋ ਰਮਾਨ ਨੇ ਦੇ ਜੂਗੀ ਵੱਛੀ।
ਹਾਂ, ਓਕੇ।
ਹਾਂਜੀ, ਬਾਕੀ ਪਾਏ ਦਾ ਚਲੋ ਗੱਭਣਾ ਵਾ, ਆਪਾਂ ਪਿੰਡੋਂ ਨਾਰਮਲੀ ਮਾਲ ਲਿਆ ਆਪਣੇ ਘਰਾਂ ਚੋਂ ਹੀ।
ਹੂੰ ਲਓ ਜੀ, ਲਓ ਦੋਸਤੋ, ਵੀਰਾਂ ਦਾ ਵੀ ਆਪਾਂ ਤੱਕਦੇ ਆਂ ਵੀ ਆਈਡੀਆ ਹੈ ਵੀ ਕੋਈ ਚੌਦਾਂ ਪੰਦਰਾਂ ਲੀਟਰ ਦੁੱਧ ਨਾਰਮਲੀ ਭਰਨਾ ਚਾਹੀਦਾ ਇਹਨੂੰ।
ਹਾਂਜੀ,
ਤੇ ਬਾਕੀ ਖੁੱਲੂ ਖੁੱਲੂ ਹਜੇ ਪੂਰਾ। ਆਰਡਰ ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ, ਤੁਸੀਂ ਜਿੱਦਾਂ ਦੇਖ ਰਹੇ ਜੇ, ਢਿੱਲਾਂ ਕਾਫੀ ਆ। ਲੇਵਾ ਸੋਹਣਾ ਬਖਾਲਾ ਬਣਾ ਕੇ ਤਿਆਰ ਕਰੂਗੀ। ਅੱਠਾਂ ਸੱਤਾਂ ਦਿਨਾਂ ਦਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਹਜੇ ਸ਼ਹਿਦ ਹੀ ਆਉਣ ਡਿਆ ਸੰਧੂ ਸਾਹਿਬ ਚੌਂ ਥਣਾ ਚੋਂ ਹੀ।
ਹਾਂ, ਬਾਕੀ ਸੀ ਸੀਲੀ ਸੂਲੀ ਬਹੁਤ ਹੈ, ਠੰਡੀ ਠੰਡੀ ਆ।
ਹਾਂਜੀ, ਬੜੀ ਜ਼ਿਆਦਾ ਠੰਡੀ ਸੀਲਸ ਲੱਗ ਗਿਆ ਜੀ।
ਲਓ ਜੀ
ਜੀ
ਗੁਰਲਾਲ ਬਾਈ, ਕੀ ਮੁੱਲ ਕਰਾਂਗੇ ਇਹਦਾ, ਲੈਣ ਦੇਣ ਫਿਰ ਕੀ ਆ?
ਇਹ ਸੰਧੂ ਸਾਹਿਬ ਜਿੱਦਣ ਵੱਛੀ ਤਿਆਰ ਹੋ ਗਈ, ਚਾਹੇ ਸੂਪ ਹੀ ਫੇਰ ਤੇ ਆਪਾਂ ਦੇਣੀ ਆ ਸੱਠੋਂ ਬਾਹਰ ਹੀ ਜੀ।
ਆ
ਠੀਕ ਆ ਜੀ। ਅੱਜ ਚਲੋ ਜਿਹੜਾ ਭੈਣ ਭਰਾ ਖੜਦਾ ਵਾ ਹਜ਼ਾਰ ਦੋ ਹਜ਼ਾਰ ਖਵਾਉਣਾ ਪੈਣਾ ਵਾ ਖੜ ਕੇ, ਜਿਹੜੀ ਗੱਲ ਆ ਜੀ।
ਹੂੰ
ਅੱਜ ਆਪਾਂ ਜੈਸ ਨੂੰ ਪਚਵੰਜਾ ਹਜ਼ਾਰ ਦੀ ਦੇਣੀ ਆ, ਉਹਦੇ ਚੋਂ ਖੁੱਲਾ ਮਾਨਦਾਨ ਕਰਨਾ ਵਾ।
ਵੀ ਕਸਰਾਂ ਕੁਸਰਾਂ ਪੂਰੀਆਂ ਕੱਢ ਦਿਆ ਕਰਨੀਆਂ।
ਪੂਰੀਆਂ ਪੂਰੀਆਂ ਸੰਧੂ ਸਾਹਿਬ ਤੁਹਾਡੇ ਸਾਹਮਣੇ ਦਸ ਮਿੰਟ ਲੱਗਦੇ ਮਾਲ ਵੇਚਣ ਲੱਗਿਆ।
ਹਾਂ,
ਚਲੋ ਜਦੋਂ ਫੋਨ ਆਉਂਦਾ ਸੱਜਣਾ ਦਾ ਉਦੋਂ ਆਪਦੇ ਹਿਸਾਬ ਨਾਲ ਕਰ ਲਈਦਾ, ਕਿਰਾਏ ਭਾੜੇ ਦੀ ਵੰਡ ਲਾ ਗਈ ਉਸ ਹਿਸਾਬ ਨਾਲ ਵੀ ਅਗਲਾ ਦੂਰੋਂ ਆ ਲਾਗੋਂ ਆ ਕਿਤਨਾ ਵੀ ਆ, ਸਾਰਿਆਂ ਦੀ ਰਿਸਪੈਕਟ ਕਰੀਦੀ ਆ, ਮਾਲ ਕੇ ਭਾਅ ਪੜਤੇ ਨਾ ਦੇ ਦਈਦਾ ਵਾ ਜੀ।
ਹੂੰ ਸਹੀ ਆ ਜੀ। ਚਲੋ ਵਧੀਆ ਗੱਲ ਆ ਵੀਰ ਦੀ ਦੋਸਤੋ, ਠੀਕ ਆ। ਬਾਕੀ ਡਿਮਾਂਡ ਮੰਗ ਹਰ ਕੋਈ ਵੀਰ ਕਰਦਾ, ਬਾਕੀ ਜਿੱਥੋਂ ਤੱਕ ਤਹਿ ਬਹਿੰਦੀ ਹੋਈ ਕੋਈ ਵੀਰ ਬਿਠਾ ਸਕਦਾ। ਪਸ਼ੂ ਚੰਗੇ ਆ, ਆਪਦਾ ਤਿੱਪ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਅੱਠ ਕੁ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ
ਅਗਲੀ ਆਪਣੇ ਕੋਲ ਗੁਰਲਾਲ ਆ ਗਈ ਵੈੜ, ਇਹ ਵੀ ਜਰਸੀ ਕ੍ਰੋਸ ਜੇ ਚ ਹੈ ਨਾ।
ਹਾਂਜੀ, ਇਹ ਵੀ ਜਰਸੀ ਕ੍ਰੋਸ ਜੇ ਸੰਧੂ ਸਾਹਿਬ,
ਚੰਗੀ ਵੈੜ, ਨਿੱਗਰ ਆ, ਰਾਜੀ, ਵਜਨ ਵੁਜਨ ਬੜਾ ਹੈ।
ਬੜੀ ਫੁੱਲ ਆ ਜੀ।
ਲਓ ਵੀ ਦੋਸਤੋ, ਹੈ ਵੀ ਪੂਰੀ ਬਾਡੀ ਵੇਟ ਦੀ ਆ ਦੋਸਤੋ, ਵਜਨ ਵਟਾ ਪੂਰਾ ਵੈੜ ਦਾ।
ਹਾਂਜੀ,
ਕੱਦ ਮੀਡੀਅਮ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਲੜਾ ਲੂੜਾ ਦੋਸਤੋ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਿਓ ਵੀ ਕਰਮਾਂ ਵਾਲੀ ਚੱਡਾ ਚੰਗਾ ਸੋਹਣਾ ਬਣਾਊਗੀ, ਖੁੱਲਾ ਲੇਵਾ ਬਣਾ ਕੇ ਤਿਆਰ ਕਰੂਗੀ।
ਬੜੀਆਂ ਢਿੱਲਾਂ ਜੇ ਸੰਧੂ ਸਾਹਿਬ,
ਬਾਕੀ ਥਣ ਵੀ ਮੱਝਾਂ ਵਾਲਾ ਥਣ ਆ, ਦੋਹਰਾ ਥਣ ਆ ਦੋਸਤੋ, ਲੰਬਾਈ ਦੇ ਵਿੱਚ ਉਂਗਲ ਉਂਗਲ ਜਿੱਡਾ ਥਣ। ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ ਕੋਈ ਵੀਰ ਵੀਰ ਇੱਥੇ ਆਣ ਕੇ ਤਸੱਲੀ ਨਾਲ ਦੇਖੂਗਾ ਤੇ ਉਹ ਚੀਜ਼ ਤੁਹਾਨੂੰ ਨਜ਼ਰ ਆਊਗੀ ਜੋ ਆਪਾਂ ਦਿਖਾ ਰਹੇ ਹਾਂ। ਆਹ ਲਓ।
ਪੂਰਾ ਵਜਨ ਵਟਾ ਸੰਧੂ ਸਾਹਿਬ, ਪੂਰੀ ਲੋਡ ਵਾਲੀ ਆ, ਕੋਈ ਇਹ ਨਹੀਂ ਵੀ ਛੋਟੀ ਮੋਟੀ ਨਹੀਂ ਆ।
ਹਾਂ, ਲਓ ਜੀ।
ਹਾਂਜੀ, ਇਹਨੇ ਪਹਿਲੇ ਸੂਏ ਸੰਧੂ ਸਾਹਿਬ ਦੁੱਧ ਵੀ ਇੱਕੀ ਬਾਈ ਲੀਟਰ ਬਣਾਇਆ ਵੱਛੀ ਨੇ।
ਅੱਛਾ ਜੀ।
ਹਾਂਜੀ, ਪਿਓਰ ਦੂਜਾ ਸੂਆ ਆਪਣੇ ਪਿੰਡੋਂ ਲੋਕਲੀ ਲਈ ਆ ਸਰਪੰਚਾਂ ਤੋਂ, ਵੀ ਚੰਗੀ ਸਾਹ ਵਾਲੇ ਹੀ ਚਾਰ ਚੂਰ ਤੇ ਲੱਗੀ ਸੀ, ਬੜੀ ਜ਼ਿਆਦੀ ਬਰੀਡ ਵਾ ਤੇ ਬੜਾ ਹੀ ਜ਼ਿਆਦਾ ਦੁੱਧ ਦਾ ਰਿਕਾਰਡ ਰਿਹਾ ਵੱਛੀ ਦਾ।
ਹਾਂ ਹਾਂ ਹੂੰ ਓਕੇ।
ਹਾਂਜੀ,
ਲਓ ਵੀ ਭਰਾਵੋ, ਬਾਕੀ ਥਣ ਇੱਕ ਵਾਰੀ ਤੁਹਾਨੂੰ ਸੱਜੇ ਖੱਬੇ ਪਾਸਿਓਂ ਮੈਂ ਜ਼ਰੂਰ ਦਿਖਾਉਣਾ। ਆਹ ਦੇਖੋ ਜੀ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਆ ਦੋਸਤੋ। ਤੇ ਤਿੱਪਣ ਤੱਕ ਗੁਰਲਾਲ ਬਾਈ ਮੈਨੂੰ ਲੱਗਦਾ ਵੀ ਚਲੋ ਹਰ ਇੱਕ ਪਸ਼ੂ ਲੈਂਦਾ ਜੇ ਤਸੱਲੀ ਆਪਦੀ ਕਰਕੇ ਲੈਂਦੇ ਜੇ।
ਮੈਂ ਨਾ ਸੰਧੂ ਸਾਹਿਬ ਜਿਹੜੇ ਸੱਜਣ ਨੇ ਲੈਣੀ ਆ ਵੱਛੀ ਘਰੇ ਖੜ ਕੇ ਪੈਸੇ ਫੇਰ ਦਵੇ, ਚਾਹ ਫੇਰ ਫੜਾਵੇ, ਪਹਿਲਾਂ ਨਰਕ ਪਰਖ ਆਪਦੀ ਕਰੇ।
ਹਾਂ,
ਠੀਕ ਆ ਜੀ, ਪਹਿਲਾਂ ਇਹਦੇ ਥਣ ਥੂਣ ਐ ਚੈੱਕ ਕਰਕੇ ਤਸੱਲੀ ਨਾਲ ਤਿੱਪ ਕੇ ਫੇਰ ਆਪਣੇ ਨਾਲ ਕੋਈ ਗੱਲ ਕਰੇ, ਨਹੀਂ ਤਾਂ ਆਪਾਂ ਵੱਛੀ ਆਪਦੀ ਵਾਪਸ ਲਿਆਵਾਂਗੇ, ਕੋਈ ਗੱਲ ਨਹੀਂ ਇਹੋ ਜਿਹੀ।
ਓਕੇ, ਬਿਲਕੁਲ ਕੋਈ
ਜੇ ਤਿੰਨੇ ਗੱਬਣਾ ਵਾ ਆਪਦੇ ਘਰ ਲਵਾ ਕੇ ਤਿੰਨਾਂ ਦੀ ਤਸੱਲੀ ਕਰਕੇ ਆਪਾਂ ਨੂੰ ਫੇਰ ਜਿਹੜਾ ਭੈਣ ਭਰਾ ਫੇਰ ਰੁਪਈਏ ਦੇਵੇ ਜੀ।
ਠੀਕ ਹੈ ਜੀ।
ਜੀ
ਲਓ ਵੀਰ ਗੁਰਲਾਲ, ਖੋਲ ਕੇ ਦਿਖਾਈਏ।
ਸੋ ਦੋਸਤੋ ਬਾਕੀ ਚਾਰੂ ਚੂਰੂ ਪੂਰੀਆਂ ਨੇ ਤੁਹਾਡੇ ਸਾਹਮਣੇ ਆ ਸਾਰਾ ਕੁਝ। ਹਰਾ ਬਰਸੀਨ ਤੇ ਪਰਾਲੀ ਜਿਹੜੀ ਕੁਤਰਾ ਕਰਕੇ ਪਾਈ ਹੈ ਵੀਰ ਨੇ ਖੁਰਲੀ ਦੇ ਵਿੱਚ। ਕਈ ਵਾਰ ਹੁੰਦਾ ਵੀ ਪਸ਼ੂ ਅੱਗੋਂ ਚਾਰ ਤੇ ਲੱਗਾ ਹੁੰਦਾ ਤੇ ਪੱਠੇ ਹਰੇ ਨਹੀਂ ਚੁੱਕਦਾਗਾ, ਨਹੀਂ ਖਾਂਦਾਗਾ। ਫਿਲਹਾਲ ਉਹ ਪੱਠੇ ਵੀ ਤੁਸੀਂ ਸਾਹਮਣੇ ਪਸ਼ੂ ਖਾ ਦੇਖ ਲਿਆ ਵੀ ਖਾਂਦਾ ਹਰਾ ਬਰਸੀਨ, ਚਾਹੇ ਪਰਾਲੀ ਚਾਹੇ ਤੂੜੀ, ਇਹ ਡਾਈਟ ਆ, ਠੀਕ ਆ ਜੀ। ਨਾਰਮਲ ਕਈ ਪਸ਼ੂ ਚਾਰ ਤੇ ਲੱਗੇ ਹੁੰਦੇ ਕਿ ਦੋ ਚਾਰ ਦਿਨ ਕਿਨਾਂ ਪੱਠੇ ਨਹੀਂ ਚੁੱਕਦੇ ਕਿ ਨਹੀਂ ਖਾਂਦੇਗੇ। ਸੋ ਇਦਾਂ ਦੀ ਕੋਈ ਗੱਲ ਨਹੀਂ ਗੀ।
ਨਹੀਂ, ਚਾਰੂ ਬਹੁਤ ਜ਼ਿਆਦੀ ਸੰਧੂ ਸਾਹਿਬ, ਜੋ ਮਰਜ਼ੀ ਸੁੱਟ ਦੋ, ਕਰਮਾਂ ਵਾਲੀ ਡਾ ਧੂੜਾਂ ਦਿੰਦੀ ਤੇ
ਹਾਂ, ਸੋ ਕਰਮਾਂ ਵਾਲੀ ਦੋਸਤੋ ਵਜਨ ਲੋਡ ਪੂਰਾ, ਫੁੱਲ ਬੜਾ ਫੁੱਲ ਹੈਵੀ weight ਦੀ ਆ ਤੇ ਹਾਈਟ ਮੀਡੀਅਮ ਤੱਕ ਕੇ ਕੋਈ ਵੀ ਮੀਡੀਅਮ ਮੰਨ ਕੇ ਤੁਸੀਂ ਇਹ ਲੈ ਕੇ ਜਾ ਸਕਦੇ ਜੀ, ਠੀਕ ਆ ਜੀ। ਇੱਕ ਸਾਰ ਇੱਕੋ ਜਿਹੇ ਥਾਣ ਆ, ਲੇਵਾ ਹਵਾਨਾ ਜੇ ਚੰਗਾ ਸੋਹਣਾ ਤਿਆਰ ਕਰੂਗੀ, ਬਾਕੀ ਦਸ ਬਾਰਾਂ ਦਸ ਬਾਰਾਂ ਦਿਨ ਵੀ ਕੱਢ ਸਕਦੀ ਏ। ਆ ਲਓ
ਠੰਡੀ ਠੁੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਐ ਤਸੱਲੀ ਨਾਲ, ਕੋਈ ਇਹਨੂੰ ਵੰਗਾ ਨਹੀਂ, ਕੱਖ ਨਹੀਂ ਕਰਮ ਵਾਲੀ ਨੂੰ।
ਬਿਲਕੁਲ। ਅੱਛਾ ਗੁਰਲਾਲ ਭਾਈ, ਫਿਰ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਅੱਜ ਸਾਰੀਆਂ ਦਾ ਇਕੱਠਾ ਹੀ ਰੱਖਿਆ ਇੱਕੋ ਹੀ।
ਆਹ
ਇਹ ਵੀ ਸੂਈ ਸਵਾਈ ਜਿੱਦਣ ਜਾਂ ਤਿਆਰ ਹੋ ਗਈ ਬੱਚੀ ਦਸਾਂ ਬਾਰਾਂ ਦਿਨਾਂ ਨੂੰ, ਇਹ ਵੀ ਸੱਠੋਂ ਬਾਹਰ ਹੀ ਦੇਣੀ ਆ।
ਹਾਂ
ਅੱਜ ਇਹਦਾ ਮੁੱਲ ਜੋ ਮਰਜ਼ੀ ਕਰੀਏ ਪਚਵੰਜਾ ਹਜ਼ਾਰ ਚੋਂ ਮਾਨਤਾ ਨਹੀਂ ਹੋਣਾ ਇਹਦਾ ਵੀ।
ਹਾਂ ਪਚਵੰਜਾ ਪਚਵੰਜਾ ਹੀ ਕਰਤਾ,
ਜੀ ਹਾਂਜੀ, ਪਚਵੰਜਾ ਹੀ ਅੱਜ ਸਾਰੀਆਂ ਇੱਕੇ ਰੱਸੇ ਤੇ ਤੋਲਤੀਆਂ ਬਸ ਮਹਾਰਾਜ ਦੀ ਮਿਹਰ ਜੀ।
ਠੀਕ ਹੈ ਜੀ। ਲਓ ਦੋਸਤੋ ਐਨੀਮਲ ਕੋਈ ਵੀ ਖਰੀਦੋ, ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ, ਤਿੰਨੇ ਵਹਿੜਾਂ ਦੇ ਵਿੱਚੋਂ ਜਿਹੜੀ ਕੋਈ ਵੀ ਸਿਲੈਕਟ ਕਰੂਗਾ ਪਚਵੰਜਾ ਹਜ਼ਾਰ ਹਰ ਇੱਕ ਨਗ ਦੀ ਜਿਹੜੀ ਦੋਸਤੋ ਕੀਮਤ ਆ, ਰੇਟ ਉਹ ਪਚਵੰਜਾ ਹਜ਼ਾਰ ਆ। ਚੁਆਇਸ ਤੁਹਾਡੀ ਆ ਦੋਸਤੋ, ਜਿਹੋ ਜਿਹਾ ਪਸ਼ੂ ਤੁਸੀਂ ਖਰੀਦੋਗੇ, ਠੀਕ ਆ ਜੀ, ਰੇਟ ਦਾ ਕੋਈ ਫਰਕ ਨਹੀਂਗਾ। ਪਚਵੰਜਾ ਹਜ਼ਾਰ ਆ ਤੇ ਪਚਵੰਜਾ ਚੋਂ ਜਿੰਨਾ ਵੀ ਮਾਨਤਾਨ ਬਣਦਾ ਸਰਦਾ ਓਨਾ ਹੀ ਜਿਹੜਾ ਦੋਸਤੋ ਮਾਨਤਾਨ ਕੀਤਾ ਜਾਊਗਾ, ਜਿੰਨੀ ਵੀ ਗੁੰਜਾਇਸ਼ ਆਪਾਂ ਕਹਿ ਦਈਏ ਵੀ ਜਿੰਨੀ ਕੁ ਗੁੰਜਾਇਸ਼। ਸੋ ਵਹਿੜਾਂ ਚੰਗੀਆਂ ਨੇ, ਦੋ ਵਹਿੜਾਂ ਤਾਂ ਬਿਲਕੁਲ ਜਿਹੜੀਆਂ ਦੋਸਤੋ ਕੋਈ ਪੰਜਾਂ ਸੱਤਾਂ, ਇੱਕ ਤਾਂ ਜਿਹੜੀ ਤਿਆਰੀ ਤੇ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਸੀ, ਇੱਕ ਅੱਠ ਸੱਤ ਕੁ ਦਿਨ ਕੱਢਦੀ ਤੇ ਇੱਕ ਦਸ ਤੋਂ ਬਾਰਾਂ ਦਿਨ ਵੀ ਲੈ ਕੇ ਜਾ ਸਕਦੀ ਆ।
ਹਾਂਜੀ ਹਾਂਜੀ,
ਸੋ ਤਿੰਨੇ ਵਹਿੜਾਂ ਨੇ, ਤਿੰਨੇ ਚੰਗੀਆਂ ਨੇ, ਰੇਟ ਭਾਅ ਪੜਤਾ ਵੀ ਬਿਲਕੁਲ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਹੋਰ ਗੁਰਲਾਲ ਬਾਈ?
ਬਸ ਸੰਧੂ ਸਾਹਿਬ ਪਰਮੇਸ਼ਰ ਦੀ ਮਿਹਰ ਹੀ ਆ ਹੁਣ ਤੇ ਕੱਲ ਨੂੰ ਜੇ ਇਹ ਵਿਕ ਜਾਂਦੀਆਂ ਤੇ ਫੇਰ ਕੱਲ ਨੂੰ ਮਾਲ ਨਵਾਂ ਆਊਗਾ ਤੇ ਫੇਰ ਤੁਹਾਡੇ ਦਰਸ਼ਨ ਹੋਣਗੇ ਤੇ ਫੇਰ ਨਵੀਂ ਵੀਡੀਓ ਪਾਵਾਂਗੇ ਆਪਾਂ।
ਅੱਛਾ ਜੀ, ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ ਬਿਲਕੁਲ ਵੀਰ ਰੂਟੀਨ ਦੇ ਵਿੱਚ ਕੰਮ ਕਰਦਾ, ਪਸ਼ੂ ਆਉਂਦੇ ਆ ਇਸ ਘਰੇ, ਕੋਈ ਤਿੰਨ ਨਾਗ ਹੋਣ ਚਾਰ ਨਾਗ ਹੋਣ, ਇੰਨੀ ਕੁਆਂਟੀਟੀ ਦੇ ਵਿੱਚ ਇੰਨੀ ਮਾਤਰਾ ਦੇ ਵਿੱਚ ਪਸ਼ੂ ਹੁੰਦੇ ਆ, ਕੋਈ ਤਿੰਨ ਨਾਗ ਜਾਂ ਚਾਰ ਨਾਗ। ਤੇ ਜ਼ਰੂਰ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਨੈਕਸਟ ਟਾਈਮ ਨਵੇਂ ਪਸ਼ੂ ਵੇਖਣ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਉਂਦੇ ਰਹਿਣਗੇ। ਸੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ ਤਿੰਨ ਨਗ ਦਿਖਾਉਣੇ ਸੀ। ਤੇ ਗੁਰਲਾਲ ਬੋਲ ਦਈਏ ਨੰਬਰ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਵਾ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਵੀਰ ਮੇਰੇ ਨਾਲ ਗੁਰਲਾਲ ਸਿੰਘ, ਨੰਬਰ ਸਕਰੀਨ ਦੇ ਉੱਪਰ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।